ਇਹ ਬੱਚਾ ਵੀਹ ਹਜ਼ਾਰ ਰੁਪਏ ਦਾ ਜੀ, ਨੱਬੇ ਦਿਨ ਦਾ ਬੱਚਾ ਵੀਹ ਹਜ਼ਾਰ ਦਾ ਜੀ।
ਠੀਕ ਹੈ। ਮੈਂ ਤੁਹਾਡਾ kulwinder Ramgarhia। ਲੈ ਬਈ, ਨਿੱਕੇ ਨਿੱਕੇ ਤੇ ਪਿਆਰੇ ਪਿਆਰੇ ਕੁੱਤੇ ਆ ਜਿਹੜੇ ਤੁਹਾਨੂੰ ਆਪਾਂ ਵਿਖਾਉਣੇ ਆ, ਤੇ ਉਹ ਬਾਈ ਦੇ ਆ, ਤੇ ਬਾਈ ਨਾਲ ਆਪਾਂ ਕਰਾਉਣੇ ਆ ਗੱਲਬਾਤ, ਠੀਕ ਹੈ? ਤੇ ਪੁੱਛਦੇ ਆ ਆਪਾਂ ਐਡੇ ਸੋਹਣੇ ਸੋਹਣੇ ਕੁੱਤੇ ਰੱਖੇ ਆ ਨੇ।
ਜੱਸੇ ਬੱਚੇ ਕੱਢ ਯਾਰ, ਔਰ ਇਹ ਪੁੱਤ
ਤੇ ਬਾਈ ਹਾਂ, ਆ ਜਾ ਇਧਰਲੇ ਪਾਸੇ।
ਉਹ ਬੱਚੇ ਕੱਢੀ ਅੰਦਰੋਂ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਨਾਮ ਬਾਈ ਤੇਰਾ?
ਆਪਣਾ ਮਨਜਿੰਦਰ ਸਿੰਘ ਬਰਾੜ ਜੀ,
ਠੀਕ ਹੈ, ਤੇ ਪਿੰਡ ਕਿਹੜਾ?
ਪਿੰਡ ਹਸਨਪੱਟੀ, ਜ਼ਿਲ੍ਹਾ ਫਰੀਦਕੋਟ ਜੀ।
ਸਭ ਤੋਂ ਪਹਿਲਾਂ ਤਾਂ ਆਪਦਾ ਨੰਬਰ ਦੱਸ ਦੇ
ਅਠਾਨਵੇਂ ਸੱਤ ਸੌ ਵੀਹ ਜ਼ੀਰੋ ਅਠਾਸੀ ਅਠਾਈ,
ਬਾਈ।
ਫਾਰਮ ਦਾ ਨਾਂ ਕੀ ਆਪਣੇ?
ਬਰਾੜ ਫਾਰਮ ਜੀ।
ਠੀਕ ਹੈ। ਲੈ ਬਈ, ਜੇ ਕਿਸੇ ਨੂੰ ਚਾਹੀਦੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਨੰਬਰ ਬਾਈ ਦਾ ਦੱਸਤਾ, ਠੀਕ ਹੈ? ਇੱਧਰ ਬਈ ਇੱਕ ਝਾਤ ਮਰਾ ਦੇ ਯਾਰ, ਠੀਕ ਹੈ? ਲੈ ਬਈ, ਦੱਸਣਾ ਤੂੰ ਹੀ ਹੈ ਸਾਰਾ ਕੁਝ, ਕਿਹੜੇ ਆ ਇਹ ਤੇ ਕਿਵੇਂ ਆ, ਠੀਕ ਹੈ ਕਿ ਨਹੀਂ?
ਹਾਂ, ਇਹ ਵੀਰੇ ਟਵਾਈ ਆ ਫਿਰਦੇ ਦੋਨੇ ਟਵਾਈ ਪਾਮ ਜੀ, ਤੇ ਇਹ ਉਹਦਾ ਬੱਚਾ ਜੀ ਚੌਦਾਂ ਮਹੀਨੇ ਦਾ, ਇਹ ਵੀ ਹੋ ਗਿਆ ਜੀ, ਉਹਦਾ ਰਿਜ਼ਲਟ ਵੇਖ ਲਓ ਜੀ।
ਅੱਛਾ, ਠੀਕ ਹੈ,
ਠੀਕ ਹੈ। ਆਹ ਕਲਚਰ ਪਾਵਾਂ ਜੀ,
ਠੀਕ ਹੈ, ਠੀਕ ਹੈ। ਅੱਗੇ ਆਹ,
ਇਹ ਟਵਾਈ ਪਾਉਂ ਦਾ ਬੱਚਾ ਜੀ, ਉਹ ਦਾ ਜੀ ਪਾਉਂ ਦਾ ਬਹੁਤ ਸੁਰਿਆ
ਠੀਕ ਹੈ, ਠੀਕ ਹੈ।
ਇਹਦਾ ਬੱਚਾ ਜੀ।
ਅੱਛਾ, ਠੀਕ ਹੈ,
ਟੋਏ ਪਾਉ ਕਿੰਨੇ ਮਹੀਨੇ ਦਾ ਬਾਈ?
ਇਹ ਤਿੰਨ ਮਹੀਨੇ ਦਾ ਬੱਚਾ ਜੀ, ਨੱਬੇ ਦਿਨ ਦਾ। ਆ ਆ ਚਾਰਾਂ ਸਾਲਾਂ ਦਾ ਜੀ।
ਨਾਲੇ ਪ੍ਰਾਈਸ ਵੀ ਦੱਸ ਦੋਵਾਂ ਦਾ ਬਾਈ।
ਇਹ ਸੇਲ ਨਹੀਂ ਵੀਰੇ, ਇਹ ਸਟੱਡ ਆ।
ਠੀਕ ਹੈ, ਠੀਕ ਹੈ,
ਦਸ ਹਜ਼ਾਰ ਰੁਪਈਆ ਮੀਟਿੰਗ ਫੀਸ ਹੈ ਇਹਦੀ।
ਠੀਕ ਹੈ,
ਓਕੇ, ਆਹ ਜੀ
ਹਾਂਜੀ, ਇਹ ਬੱਚਾ ਵੀਹ ਹਜ਼ਾਰ ਰੁਪਏ ਦਾ ਜੀ, ਨੱਬੇ ਦਿਨ ਦਾ ਬੱਚਾ ਵੀਹ ਹਜ਼ਾਰ ਦਾ ਜੀ।
ਠੀਕ ਹੈ।
ਬੱਚੇ ਬਣਾ ਲਿਆ ਦੇ ਦੂਜੇ ਵੀ ਬਾਈ।
ਉਹ ਬਈ ਥੱਲੇ।
ਬਾਈ ਦਾ ਤਕੜਾ ਕੰਮ ਲੱਗਦਾ ਯਾਰ।
ਆ ਉਹਦੀ ਫੀਮੇਲ ਆ ਵੀਰੇ ਇਹਦੀ, ਪੰਜਾਹ ਦਿਨ ਦੀ, ਦਸ ਹਜ਼ਾਰ ਦੀ ਦੇ ਦਾਂਗੇ। ਆ ਪੰਜਾਂ ਮਹੀਨਿਆਂ ਦੀ ਫੀਮੇਲ ਆ, ਜਮਾਂ ਜ਼ੀਰੋ ਸਾਈਜ਼, ਹੁਣ ਕੋਟ ਝਾੜ ਪਈ ਵੀ ਆ, ਪੰਜ ਮਹੀਨੇ ਹੋ ਗਏ ਜੀ। ਇਹ ਸਤਾਰਾਂ ਹਜ਼ਾਰ ਰੁਪਈਆ।
ਠੀਕ ਹੈ।
ਇਹ ਇਹ ਪੈਂਟਰ ਆ ਵੀਰੇ, ਪੈਂਟਰ ਤੇ ਜਿਹੜੇ ਸ਼ੌਕੀਨ ਭਰਾ।
ਲੈ ਵੀ ਜਿਹੜੇ ਹਾਂ ਨਾ, ਜਿਹੜੇ ਜ਼ਿਆਦਾ ਸ਼ੌਕੀਨ ਆ ਬਾਈ।
ਕੰਟੈਕਟ ਆਪਣੇ ਨਾਲ ਬਾਈ ਕਿਹੜੀ ਬਰੀਡ ਵਾਸਤੇ ਕਰ ਸਕਦੇ ਆ?
ਆਪਣੇ ਕੋਲੇ ਜੀ ਘਰੇ ਹੁੰਦੀ ਹੈ ਕਲਚਰ ਪਾਉਂ, ਟਵਾਈ ਪਾਉਂ, ਜਰਮਨ ਸ਼ੈਫਰਡ। ਬਾਕੀ ਆਰਡਰ ਤੇ ਜਿਹੜਾ ਵੀ ਬਰੀਡ ਚਾਹੀਦੀ ਉਹੀ ਆਰਡਰ ਤੇ ਮਿਲ ਜੂਗੀ।
ਠੀਕ ਹੈ,
ਘਰੇ ਤਿੰਨ ਬਰੀਡ ਤੇ ਕੰਮ ਕਰਦੇ ਆ, ਕਲਚਰ ਪਾਉਂ, ਟਵਾਈ ਪਾਉਂ ਤੇ ਜਰਮਨ ਸ਼ੈਫਰਡ।
ਤੇ ਆ ਮੈਂ ਜਰਮਨ ਸ਼ੈਫਰਡ ਦੇਖ ਰਿਹਾ ਉਹ
ਹਾਂਜੀ, ਉਹ ਜੱਸੇ ਕੱਢ ਕੇ ਲਿਆਈ ਜਰਮਨ। ਆਹ ਪਵੇਰੀਅਨ ਆ ਗਿਆ ਜੀ, ਪਵੇਰੀਅਨ ਦੀ ਕੁਆਲਿਟੀ ਵੇਖ ਲਓ। ਪੰਜ ਹਜ਼ਾਰ ਰੁਪਏ ਦਾ ਮੇਲ ਆ ਜੀ। ਆਹ ਕਲਚਰ ਪਾਉਂ ਦਾ ਆ ਗਿਆ ਜੀ, ਪਾਰਟੀ ਵਾਸ਼, ਸੱਤ ਹਜ਼ਾਰ ਰੁਪਏ ਦਾ ਮੇਲ ਜੀ। ਇਹ ਬੱਤੀ ਕੁ ਦਿਨ ਦੀ ਬੱਚੀ ਆ ਜੀ, ਫੀਮੇਲ ਆ, ਦਸ ਹਜ਼ਾਰ ਰੁਪਏ ਜੀ।
ਬੱਤੀ ਦਿਨਾਂ ਦੀ ਬੱਚੀ ਹੈ। ਤੇ ਪ੍ਰਾਈਸ ਬਾਈ?
ਆ ਫੜਿਓ ਭਾਈ। ਆਹ ਵਾਲੀ ਸੈਕਸ਼ਨ ਦੀਆਂ ਫੀਮੇਲ ਆ ਜੀ।
ਤੇ ਜੋੜਾ ਬਾਈ?
ਹਾਂ, ਫੀਮੇਲ ਆ, ਫੀਮੇਲਾਂ ਦੋਨੇ। ਪੰਜ ਹਜ਼ਾਰ ਰੁਪਏ ਇੱਕ ਦਾ। ਉਹ ਜਰਮਨ ਆਪਣੇ ਕੋਲੇ ਸਟੱਡ ਆ ਵੀਰੇ, ਦਿਖਾਈ ਇੱਧਰ।
ਇੰਦਰਾ ਫੜ, ਮੈਂ ਆਵਾਜ਼ ਮਾਰਦਾ, ਮੈਂ ਆਵਾਜ਼ ਮਾਰਦਾ। ਇਹਦੀ ਬੈਟਿੰਗ ਦੀ?
ਵੀਹ ਹਜ਼ਾਰ ਰੁਪਏ ਵੀਰੇ।
ਕਿੰਨਾ?
ਵੀਹ ਹਜ਼ਾਰ ਰੁਪਏ।
ਰਜਿਸਟਰਡ ਹੈ?
ਠੀਕ ਹੈ।
ਹਾਂਜੀ ਹਾਂਜੀ, ਪੇਪਰ।
ਪੇਪਰ ਵੀ?
ਹਾਂਜੀ ਹਾਂਜੀ, ਪੇਪਰ ਆ ਜੀ।
ਠੀਕ ਹੈ।
ਠੀਕ ਹੈ ਬਾਈ ਜੀ।